ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਸਿੱਧ ਗੋਸ਼ਟ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਪਾਈ ਜਾ ਰਹੀ ਹੈ। ਪਿਛਲੀ ਵੀਡੀਓ ਦੇ ਵਿੱਚ ਪੌੜੀ ਨੰਬਰ ਤਰਵੰਜਾ, ਜਿਹਦੇ ਵਿੱਚ ਸਤਿਗੁਰੂ ਜੀ ਨੇ ਅਫੁਰ ਅਵਸਥਾ ਦਾ ਬਿਆਨ ਕੀਤਾ ਹੈ। ਉਹ ਅਵਸਥਾ ਜਿੱਥੇ ਜਿਹਨੂੰ ਸੁੰਨ ਅਵਸਥਾ ਕਿਹਾ ਸਤਿਗੁਰੂ ਨੇ, ਜਿੱਥੇ ਕੋਈ ਫੁਰਨਾ ਨਾ ਹੋਵੇ, ਸਿਰਫ ਪ੍ਰਮਾਤਮਾ ਪਰਮੇਸ਼ਰ ਦੇ ਨਾਮ ਦੀ ਬਾਣੀ ਹੋਵੇ, ਉਸ ਨੂੰ ਸਤਿਗੁਰੂ ਜੀ ਨੇ ਸੁੰਨ ਅਵਸਥਾ ਦਾ ਨਾਮ ਦਿੱਤਾ ਹੈ। ਆ ਜਿਹੜੀਆਂ ਅੱਖਾਂ, ਕੰਨ, ਨੱਕ, ਮੂੰਹ, ਗੰਦਗੀ ਦੇ ਰਸਤੇ, ਇਹ ਨੌ ਗੋਲਕਾਂ ਹੈ ਸਰੀਰ ਦੀਆਂ, ਜਦੋਂ ਇਹ ਪੂਰੀ ਤਰ੍ਹਾਂ ਨਾਲ ਭਰ ਜਾਂਦੀਆਂ, ਭਾਵ ਬਾਹਰ ਤੱਕਣਾ ਛੱਡ ਦਿੰਦੀਆਂ ਆਪਣੇ ਆਪੇ ਵਿੱਚ ਟਿਕ ਕੇ, ਇਹਨਾਂ ਤੋਂ ਉੱਪਰ ਉੱਠ ਕੇ ਮਨੁੱਖ ਜਦੋਂ ਦਸਵੀਂ ਅਵਸਥਾ ਦੇ ਵਿੱਚ ਪਹੁੰਚਦਾ, ਉੱਥੇ ਫਿਰ ਪ੍ਰਮਾਤਮਾ ਦਾ ਵਾਸਾ ਹੈ, ਰੱਬ ਦਾ ਵਾਸਾ ਹੈ। ਉੱਥੇ ਸੁਰਤੀ ਪਰਮਾਤਮਾ ਦੇ ਨਾਲ ਜੁੜਦੀ, ਉਹਨੂੰ ਸਤਿਗੁਰੂ ਜੀ ਨੇ ਸੁੰਨ ਅਵਸਥਾ ਦਾ ਨਾਮ ਦੱਸਿਆ। ਅਫੁਰ ਅਵਸਥਾ, ਉੱਥੇ ਫੁਰਨਾ ਨਹੀਂ ਰਹਿੰਦਾ ਕੋਈ ਵੀ। ਤੋ ਉਸ ਅਵਸਥਾ ਦੇ ਵਿੱਚ ਸਤਿਗੁਰ ਕਹਿੰਦੇ ਨੇ ਕਿਵੇਂ, ਕਿਹੜੀ ਅਵਸਥਾ ਮਨੁੱਖ ਦੀ ਬਣਦੀ ਹੈ, ਕਿਵੇਂ ਪਰਮਾਤਮਾ ਦੀ ਬੰਦਗੀ ਕਰਦਾ ਹੈ। ਆਓ ਸਭ ਤੋਂ ਪਹਿਲਾਂ ਇਸ ਪੌੜੀ ਦਾ ਜਿਹੜਾ ਹੈ ਉਹ ਪਾਠ ਕਰੀਏ। ਸਹਿਜ ਭਾਏ ਮਿਲੀਐ ਸੁਖ ਹੋਵੈ, ਗੁਰਮੁਖ ਜਾਗੈ ਨੀਂਦ ਨ ਸੋਵੈ। ਸੁਨ ਸ਼ਬਦ ਅਪਰੰਪਰ ਧਾਰੈ, ਕਹਤੇ ਮੁਕਤ ਸ਼ਬਦ ਨਿਸਤਾਰੈ। ਗੁਰ ਕੀ ਦੀਖਿਆ ਸੇ ਸਚ ਰਾਤੇ, ਨਾਨਕ ਆਪ ਗਵਾਏ ਮਿਲਣ ਨਹੀਂ ਭਰਾਤੇ। ਤੇ ਅੱਗੇ ਚੁਰੰਜਾ ਨੰਬਰ ਆਪ ਜੀ ਪੜ੍ਹ ਰਹੇ ਹੋ, ਪੌੜੀ ਨੰਬਰ ਚੁਰੰਜਾ ਹੈ। ਹੁਣ ਸਤਿਗੁਰੂ ਜੀ ਇਸ ਸ਼ਬਦ ਦੇ ਵਿੱਚ, ਇਸ ਪੌੜੀ ਦੇ ਵਿੱਚ ਸਾਨੂੰ ਕਿਆ ਸਮਝਾਉਂਦੇ ਨੇ, ਆਓ ਸਭ ਤੋਂ ਪਹਿਲਾਂ ਸਤਿਗੁਰ ਨੇ ਸਹਿਜ ਸ਼ਬਦ ਵਰਤਿਆ। ਸਹਿਜ ਉਹ ਅਵਸਥਾ ਹੈ ਜਿੱਥੇ ਭਟਕਣਾ ਨਾ ਹੋਵੇ, ਅਡੋਲ, ਕੋਈ ਡਰ ਨਾ ਹੋਵੇ। ਸਹਿਜ ਭਾਏ, ਭਾਏ ਦਾ ਅਰਥ ਹੁੰਦਾ ਪਿਆਰ। ਉਸ ਅਡੋਲ ਅਵਸਥਾ ਦੇ ਵਿੱਚ ਪਰਮਾਤਮਾ ਦੇ ਨਾਲ ਪਿਆਰ ਮਿਲੀਐ, ਸੁਖ ਹੋਵੇ। ਜਦੋਂ ਸਹਿਜ ਅਵਸਥਾ ਦੇ ਵਿੱਚ, ਅਡੋਲ ਅਵਸਥਾ ਦੇ ਵਿੱਚ ਪਰਮਾਤਮਾ ਦਾ ਨਾਮ ਜਪਦੇ, ਉਹਦੇ ਨਾਲ ਮਿਲਾਪ ਹੁੰਦਾ, ਨਾਮ ਦੇ ਨਾਲ ਮਨੁੱਖ ਜੁੜਦਾ, ਸੁੱਖ ਹੋਵੇ ਉਹਨੂੰ ਫਿਰ ਸੁੱਖ ਦੀ ਪ੍ਰਾਪਤੀ ਹੁੰਦੀ, ਉਹਦੇ ਦੁੱਖਾਂ ਨੂੰ ਪ੍ਰਮਾਤਮਾ ਕੱਟ ਦਿੰਦਾ। ਜਿਹਨੂੰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਹਨ, ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਤੋ ਸਤਿਗੁਰੂ ਕਹਿੰਦੇ ਨੇ ਸਹਿਜ ਅਵਸਥਾ, ਅਡੋਲ ਅਵਸਥਾ ਦੇ ਵਿੱਚ ਮਾਲਕ ਨਾਲ ਮਿਲ ਕੇ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਉਸ ਮਨੁੱਖ ਨੂੰ ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ ਸੁੱਖ ਪ੍ਰਾਪਤ ਕਰਦਾ ਹੈ। ਗੁਰਮੁਖ ਜਾਗੈ ਨੀਂਦ ਨ ਸੋਵੈ। ਗੁਰਮੁਖ ਦੇ ਖੱਖੇ ਨੂੰ ਸਿਹਾਰੀ ਹੈ, ਅਰਥ ਹੈ ਗੁਰੂ ਦੇ ਦੱਸੇ ਰਸਤੇ ਅਨੁਸਾਰ ਜਿਹਦਾ ਮੁਖੜਾ ਗੁਰੂ ਵੱਲ ਨੂੰ ਹੋਵੇ, ਜਾਗਦਾ ਰਹਿੰਦਾ। ਜਾਗੈ ਭਾਵ ਸੁਚੇਤ ਰਹਿੰਦਾ, ਆਪਣੇ ਆਪ ਨੂੰ ਦੁਸ਼ਕਰਮਾਂ ਤੋਂ, ਮਾੜੇ ਕਰਮਾਂ ਤੋਂ ਬਚਾ ਕੇ ਰੱਖਦਾ, ਗੁਰੂ ਦੇ ਦੱਸੇ ਰਸਤੇ ਮੁਤਾਬਕ ਚੱਲ ਕੇ। ਨਹੀਂ ਤਾਂ ਮਨੁੱਖ ਦੀ ਆਪਣੀ ਕੋਈ ਪਾਇਆ ਨਹੀਂ ਕਿ ਮਨੁੱਖ ਕਿਸੇ ਵੀ ਕਰਮ ਤੋਂ ਬਚ ਸਕੇ। ਗੁਰੂ ਰਹਿਮਤ ਕਰ ਦੇਵੇ, ਕਿਰਪਾ ਕਰ ਦੇਵੇ। ਗੁਰਮੁਖ ਜਾਗੈ, ਗੁਰੂ ਦੇ ਦੱਸੇ ਰਸਤੇ ਮੁਤਾਬਕ ਚੱਲ ਕੇ ਫਿਰ ਜਿਹੜਾ ਗੁਰਮੁਖ ਹੈ ਸਦਾ ਸੁਚੇਤ ਰਹਿੰਦਾ ਹੈ, ਨੀਂਦ ਨਾ ਸੋਵੈ, ਉਹ ਵਿਕਾਰਾਂ ਦੀ ਨੀਂਦ ਦੇ ਵਿੱਚ, ਗਾਫਲਤਾ ਵਿੱਚ ਨਹੀਂ ਸੌਂਦਾ, ਉਹਨੂੰ ਫਿਰ ਉਹ ਨੀਂਦ ਨਹੀਂ ਵਿਆਪਦੀ ਹੈ। ਸੁਨ ਸ਼ਬਦ ਅਫੁਰ ਅਵਸਥਾ ਦਾ ਸ਼ਬਦ ਕਹਿ ਲਈਏ, ਉਹ ਬਾਣੀ ਜਿੱਥੇ ਅਫੁਰ ਅਵਸਥਾ ਹੋਵੇ, ਜਿੱਥੇ ਫੁਰਨਾ ਨਾ ਕੋਈ ਹੋਵੇ। ਸੁਨ ਸ਼ਬਦ ਅਪਰੰਪਰ, ਅਪਰੰਪਰ ਜਿਹਦਾ ਪਾਰਲਾ ਬੰਨਾ ਕੋਈ ਨਹੀਂ, ਪਰਮਾਤਮਾ ਪਰਮੇਸ਼ਰ ਅਪਰੰਪਰ ਦੇ ਰਾਰੇ ਨੂੰ ਸਿਹਾਰੀ ਹੈ। ਅਪਰੰਪਰ ਵਿੱਚ, ਬੇਅੰਤ ਪ੍ਰਭੂ ਦੇ ਵਿੱਚ, ਪਰਮੇਸ਼ਰ ਦੇ ਵਿੱਚ ਧਾਰੈ ਮਤਲਬ ਟਿਕਾ ਦੇਣਾ। ਜਦੋਂ ਮਨੁੱਖ ਅਫੁਰ ਅਵਸਥਾ ਦੇ ਵਿੱਚ ਪਰਮੇਸ਼ਰ ਪਰਮਾਤਮਾ ਦੇ ਨਾਮ ਦੀ ਬਾਣੀ ਬੋਲਦਾ ਹੈ ਤੇ ਫਿਰ ਉਹ ਜਿਹੜੀ ਨਾਮ ਦੀ ਬਾਣੀ ਬੋਲਦਾ ਨਾ, ਉਹ ਇਹਨੂੰ ਪਰਮਾਤਮਾ ਪਰਮੇਸ਼ਰ ਦੇ ਵਿੱਚ ਟਿਕਾਈ ਰੱਖਦੀ ਹੈ। ਭਾਵ ਇਹਦੀ ਸੁਰਤ ਫਿਰ ਰੱਬ ਨਾਲ ਜੁੜੀ ਰਹਿੰਦੀ ਹੈ। ਤੇ ਫਿਰ ਉਹਦੇ ਨਾਲ ਹੁੰਦਾ ਕਿਆ, ਕਹਤੇ ਮੁਕਤ, ਕਹਤੇ ਤੋਂ ਅਰਥ ਹੈ ਕਹਿਣ ਵਾਲੇ, ਮੁਕਤ ਦੇ ਤੱਤੇ ਨੂੰ ਔਂਕੜ ਹੈ। ਇਹਦਾ ਮਤਲਬ ਜਿਹੜਾ ਮੁਕਤ ਸ਼ਬਦ ਹੈ ਇਹਦਾ ਅਰਥ ਹੁੰਦਾ ਮੁਕਤੀ, ਤੇ ਇੱਥੇ ਸਿਹਾਰੀ ਹੋਣੀ ਚਾਹੀਦੀ ਸੀ ਗੁਰਬਾਣੀ ਵਿਆਕਰਨ ਦੇ ਅਨੁਸਾਰ, ਪਰ ਤੱਤੇ ਨੂੰ ਔਂਕੜ ਹੈ। ਪਰ ਜੇ ਅਸੀਂ ਦੇਖਣਾ ਹੋਵੇ ਮੁਕਤ ਦੇ ਅਰਥ ਹੁੰਦੇ ਨੇ ਮੁਕਤੀ ਹੋਣੀ ਜਾਂ ਆਜ਼ਾਦ ਹੋਣਾ, ਜਿਹਨੂੰ ਅਸੀਂ ਕਹਿੰਦੇ ਸੁਤੰਤਰ ਹੋ ਜਾਣਾ। ਤੇ ਇੱਥੇ ਜਿਹੜਾ ਭਾਵ ਅਰਥ ਹੈ ਆਜ਼ਾਦ ਹੋਣਾ, ਆਜ਼ਾਦ ਜਾਂ ਸੁਤੰਤਰ ਹੋਣਾ ਪੁਲਿੰਗ ਦੀ ਨਿਸ਼ਾਨੀ ਹੈ, ਇਸਤਰੀ ਲਿੰਗ ਦੀ ਨਹੀਂ। ਤੋ ਸਤਿਗੁਰ ਕਹਿੰਦੇ ਨੇ ਜਿਹੜੇ ਪਰਮਾਤਮਾ ਪਰਮੇਸ਼ਰ ਦੇ ਨਾਮ ਦੀ ਬਾਣੀ ਕਹਿੰਦੇ ਨੇ ਉਹ ਬੰਧਨਾਂ ਤੋਂ ਆਜ਼ਾਦ ਹੋ ਜਾਂਦੇ, ਸੁਤੰਤਰ ਹੋ ਜਾਂਦੇ। ਸ਼ਬਦ ਨਿਸਤਾਰੈ, ਗੁਰੂ ਦੇ ਸ਼ਬਦ ਦੇ ਰਾਹੀਂ, ਸ਼ਬਦ ਦੇ ਵਿੱਚ ਜੁੜ ਕੇ ਆਪ ਤਾਂ ਤਰਦੇ ਨੇ, ਹੋਰਨਾਂ ਨੂੰ ਵੀ ਤਾਰਦੇ ਨੇ, ਹੋਰਨਾਂ ਨੂੰ ਵੀ ਪਰਮਾਤਮਾ ਦੇ ਨਾਲ ਜੋੜ ਕੇ ਵਿਕਾਰਾਂ ਤੋਂ ਬਚਾਉਂਦੇ ਨੇ। ਫਿਰ ਉਹ ਗੁਰ ਕੀ ਦੀਖਿਆ, ਦੀਖਿਆ ਦਾ ਅਰਥ ਹੁੰਦਾ ਸਿੱਖਿਆ। ਹੁਣ ਗੁਰ ਪੁਲਿੰਗ ਇੱਕ ਵਚਨ ਹੈ, ਰਾਰੇ ਨੂੰ ਔਂਕੜ ਚਾਹੀਦੀ ਸੀ, ਪਰ ਨਾਲ ਕੱਕੇ ਬਿਹਾਰੀ ਕੀ ਸੰਬੰਧਿਕ ਆਣੇ ਕਰਕੇ ਗੁਰ ਦੇ ਰਾਰੇ ਨੂੰ ਔਂਕੜ ਨਹੀਂ ਹੈ। ਇਹ ਮੈਂ ਇਸ ਕਰਕੇ ਬੋਲ ਕੇ ਦੱਸਦਾ ਹੁੰਦਾ ਤਾਂ ਕਿ ਸਾਨੂੰ ਗੁਰਬਾਣੀ ਦਾ ਪਤਾ ਲੱਗੇ ਕਿ ਔਂਕੜ ਸਿਹਾਰੀ ਸਤਿਗੁਰ ਨੇ ਕਿਉਂ ਵਰਤੇ ਨੇ, ਉਹਦਾ ਕਾਰਨ ਕਿਆ ਹੈ। ਗੁਰ ਕੀ ਦੀਖਿਆ, ਗੁਰੂ ਦੀ ਸਿੱਖਿਆ ਦੇ ਨਾਲ ਸੇ, ਸੇ ਸ਼ਬਦ ਬਹੁਵਚਨ ਹੁੰਦਾ ਹੈ। ਜਿਵੇਂ ਸੋ ਸੱਸੇ ਓੜਾ ਸੌ, ਉਹ ਹਮੇਸ਼ਾ ਗੁਰਬਾਣੀ ਦੇ ਵਿੱਚ ਇੱਕ ਵਚਨ ਵਾਸਤੇ ਵਰਤਿਆ ਗਿਆ, ਸੇ ਸ਼ਬਦ ਬਹੁਵਚਨ ਵਾਸਤੇ ਹੈ। ਸੱਚ ਦੇ ਚੱਚੇ ਨੂੰ ਸਿਹਾਰੀਆ ਸੱਚ ਵਿੱਚ, ਰਾਤੇ ਮਤਲਬ ਰੰਗੇ ਗਏ, ਰੰਗ ਹੋ ਗਏ। ਸਤਿਗੁਰ ਕਹਿੰਦੇ ਗੁਰੂ ਦੀ ਸਿੱਖਿਆ ਲੈ ਕੇ, ਗੁਰੂ ਦੀ ਸਿੱਖਿਆ ਦੇ ਨਾਲ ਫਿਰ ਉਹ ਜਿਹੜੇ ਗੁਰੂ ਨਾਲ ਜੁੜੇ ਸੱਚ ਵਿੱਚ ਰੰਗੇ ਗਏ, ਪਰਮਾਤਮਾ ਦੇ ਵਿੱਚ ਮਨ ਜੁੜ ਗਿਆ ਉਹਨਾਂ ਦਾ, ਪਰਮਾਤਮਾ ਦੇ ਵਿੱਚ ਜੁੜ ਗਏ, ਐਨ ਚੰਗੀ ਤਰ੍ਹਾਂ ਦੇ ਨਾਲ ਰੰਗ ਹੋ ਗਏ। ਨਾਨਕ ਸੰਬੋਧਨ ਸ਼ਬਦ ਹੈ ਕਿਉਂਕਿ ਕੱਕੇ ਨੂੰ ਔਂਕੜ ਤੇ ਸਿਹਾਰੀ ਕੁਝ ਵੀ ਨਹੀਂ ਹੈ ਔਰ ਅੱਗੇ ਕੋਈ ਸੰਬੰਧਕ ਵੀ ਨਹੀਂ ਹੈ। ਤੋ ਨਾਨਕ ਨੂੰ ਥੋੜਾ ਰੋਕੇ, ਨਾਨਕ ਹੇ ਨਾਨਕ ਆਪ ਗਵਾਏ ਮਿਲਣ, ਇਹਨੂੰ ਇਕੱਠਾ ਪੜ੍ਹਨਾ, ਆਪ ਗਵਾਏ ਮਿਲਣ, ਆਪ ਗਵਾਏ ਮਤਲਬ ਹੰਕਾਰ ਹਉਮੈ ਗਵਾ ਲੈਂਦੇ, ਪਰਮਾਤਮਾ ਨਾਲ ਮਿਲਣ ਹੋ ਜਾਂਦਾ ਹੈ। ਹੇ ਨਾਨਕ, ਉਹਨਾਂ ਦੇ ਵਿੱਚੋਂ ਆਪਾ ਭਾਵ ਮਿਟ ਜਾਂਦਾ, ਹੰਕਾਰ ਮਿਟ ਜਾਂਦਾ, ਪ੍ਰਭੂ ਦੇ ਨਾਲ ਉਹਦਾ ਮਿਲਣ ਹੋ ਜਾਂਦਾ। ਨਹੀਂ ਭਰੰਤੇ, ਇਹ ਸ਼ਬਦ ਵੈਸੇ ਪੜ੍ਹਨ ਵਿੱਚ ਲੱਗਦਾ ਭਰਾਤੇ, ਪਰ ਭਰਾਤੇ ਭਰਾਤਾ ਭਰਾ ਨੂੰ ਕਿਹਾ ਜਾਂਦਾ, ਭਰੰਤੇ ਹੁੰਦੀ ਭਟਕਣਾ, ਭਰੰਤੇ ਭਾਵ ਭਟਕਣਾ, ਤੇ ਇਹਨੂੰ ਭਰੰਤੇ ਵੀ ਪੜ੍ਹਿਆ ਜਾ ਸਕਦਾ ਹੈ। ਭਰਾਤੇ ਨੂੰ ਮੈਂ ਗਲਤ ਨਹੀਂ ਕਹਿ ਰਿਹਾ ਕਿ ਭਰਾਤੇ ਗਲਤ ਪੜ੍ਹਿਆ ਜਾਂਦਾ, ਪਰ ਅਰਥ ਮੁਤਾਬਕ ਇਹਨੂੰ ਭਰੰਤੇ ਵੀ ਕਿਹਾ ਜਾ ਸਕਦਾ। ਨਹੀਂ ਭਰੰਤੇ, ਉਹਨਾਂ ਦੀ ਭਟਕਣਾ ਨਹੀਂ ਰਹਿੰਦੀ, ਭਟਕਣਾ ਉਹਨਾਂ ਦੀ ਖਤਮ ਹੋ ਜਾਂਦੀ। ਹੇ ਨਾਨਕ, ਉਹ ਹੰਕਾਰ ਨੂੰ ਮਿਟਾ ਕੇ ਪ੍ਰਭੂ ਨਾਲ ਮਿਲ ਜਾਂਦੇ ਤੇ ਉਹਨਾਂ ਦੀ ਭਟਕਣਾ ਨਹੀਂ ਰਹਿੰਦੀ, ਖਤਮ ਹੋ ਜਾਂਦੀ। ਸੋ ਇਸ ਪੌੜੀ ਦੇ ਵਿੱਚ ਸਤਿਗੁਰ ਜਿਹੜੇ ਸੁੰਨ ਅਫੁਰ ਅਵਸਥਾ ਦੇ ਵਿੱਚ ਮਾਲਕ ਪਰਮਾਤਮਾ ਦੇ ਨਾਲ ਜੁੜ ਜਾਂਦੇ ਗੁਰੂ ਦੇ ਦੱਸੇ ਰਸਤੇ ਤੇ, ਉਹਦਾ ਜ਼ਿਕਰ ਕਰਦੇ ਨੇ। ਆਓ ਇੱਕ ਵਾਰੀ ਫਿਰ ਵਿਚਾਰੀਏ। ਸਹਿਜ ਭਾਏ ਮਿਲੀਐ ਸੁਖ ਹੋਵੈ, ਸਹਿਜ ਭਾਏ ਸਹਿਜ ਅਡੋਲ ਅਵਸਥਾ ਦੇ ਵਿੱਚ ਪਰਮਾਤਮਾ ਦੇ ਨਾਲ ਜਦੋਂ ਮਿਲਦੇ ਨੇ ਸੁੱਖ ਦੀ ਪ੍ਰਾਪਤੀ ਹੋ ਜਾਂਦੀ। ਗੁਰਮੁਖ ਜਾਗੈ ਨੀਂਦ ਨਾ ਸੋਵੈ, ਗੁਰੂ ਦੇ ਦੱਸੇ ਰਸਤੇ ਤੇ ਚੱਲ ਕੇ ਸੁਚੇਤ ਰਹਿੰਦੇ ਫਿਰ ਉਹ ਜਿਹੜੇ ਪਰਮਾਤਮਾ ਨਾਲ ਜੁੜਦੇ, ਰੱਬ ਨੂੰ ਚੇਤੇ ਕਰਦੇ ਨੇ, ਜਾਂ ਇਹ ਕਹਿ ਲਈਏ ਉਹ ਮਨੁੱਖ ਫਿਰ ਸੁਚੇਤ ਰਹਿੰਦਾ, ਉਹ ਗਾਫਲਤਾ ਦੀ ਨੀਂਦ ਵਿੱਚ ਨੀਂਦ ਨਾ ਸੋਵੈ, ਸੌਂਦਾ ਨਹੀਂ ਹੈ, ਵਿਕਾਰਾਂ 'ਚ ਨਹੀਂ ਫਸਦਾ। ਸੁਣ ਸ਼ਬਦ, ਸੁਣ ਦੀ ਬਾਣੀ, ਪਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਅਪਰੰਪਰ ਧਾਰੈ, ਉਹਨੂੰ ਫਿਰ ਪ੍ਰਭੂ ਜਿਹਦਾ ਪਰਲਾ ਬੰਨਾ ਕੋਈ ਨਹੀਂ ਪਰਮੇਸ਼ਰ, ਉਹਦੇ ਵਿੱਚ ਟਿਕਾ ਦਿੰਦੀ, ਭਾਵ ਉਹਦੀ ਸੁਰਤੀ ਫਿਰ ਰੱਬ ਨਾਲ ਪੱਕੀ ਤਰ੍ਹਾਂ ਜੁੜ ਜਾਂਦੀ। ਕਹਤੇ ਮੁਕਤ, ਇਸ ਤਰ੍ਹਾਂ ਕਰਨ ਵਾਲੇ ਜਿਹੜੇ ਕਹਿੰਦੇ ਨੇ ਪਰਮਾਤਮਾ ਦੀ ਬਾਣੀ ਨੂੰ, ਕਹਤੇ ਭਾਵ ਇਸ ਸੁਣ ਦੀ ਸ਼ਬਦ ਦੀ ਬਾਣੀ ਨੂੰ ਜਿਹੜੇ ਕਹਿੰਦੇ ਨੇ, ਜਿਹੜੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਨੇ, ਮੁਕਤ ਆਜ਼ਾਦ ਹੋ ਜਾਂਦੇ, ਸੁਤੰਤਰ ਹੋ ਜਾਂਦੇ।
ਕਹਿਣ ਵਾਲਾ ਆਜ਼ਾਦ ਹੋ ਜਾਂਦਾ। ਇਸ ਤਰ੍ਹਾਂ ਜਿਹੜਾ ਪਰਮਾਤਮਾ ਦੇ ਨਾਮ ਦੀ ਬਾਣੀ ਕਹਿੰਦਾ, ਉਹ ਆਜ਼ਾਦ ਹੋ ਜਾਂਦਾ। ਸ਼ਬਦ ਨਿਸਤਾਰੈ, ਤੇ ਗੁਰੂ ਦੇ ਸ਼ਬਦ ਦੇ ਵਿੱਚ ਟਿਕ ਕੇ ਆਪ ਤਾਂ ਤਰਦਾ ਹੀ ਹੈ, ਹੋਰਨਾਂ ਨੂੰ ਵੀ ਤਾਰ ਦਿੰਦਾ। ਗੁਰ ਕੀ ਦੀਖਿਆ ਸੇ ਸੱਚ ਰਾਤੇ, ਗੁਰੂ ਦੀ ਸਿੱਖਿਆ ਨਾਲ ਸੱਚ ਨਾਲ ਜੁੜੇ ਰਹਿੰਦੇ ਪਰਮਾਤਮਾ ਦੇ ਨਾਲ। ਨਾਨਕ, ਹੇ ਨਾਨਕ, ਆਪ ਗਵਾਏ ਮਿਲਣ, ਹੰਕਾਰ ਗਵਾ ਕੇ ਰੱਬ ਨਾਲ ਮਿਲਣ ਹੋ ਜਾਂਦਾ। ਨਹੀਂ ਭ੍ਰਾਂਤੇ, ਉਹਨਾਂ ਦੀ ਭਟਕਣਾ ਨਹੀਂ ਰਹਿੰਦੀ, ਉਹਨਾਂ ਦੀ ਭਟਕਣਾ ਕੱਟੀ ਜਾਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।